ਮਿੱਤਰ ਸੰਰਕਸ਼ਕ ਸ਼੍ਰੀ ਸ਼ਾਮ ਮਿੱਤਰ ਮੰਡਲ ਰਜਿਸਟਰਡ ਅੰਮ੍ਰਿਤਸਰ ਦਾ ਹਾਂ। ਤੇ ਜਿਹੜਾ ਅੱਜ ਮਤਲਬ ਸਵਾ ਮਣੀਆਂ ਦੇ ਭੋਗ ਲੱਗਾ ਹੈ ਖਾਟੂ ਸ਼ਾਮ ਜੀ ਦੇ ਮੰਦਰ ਵਰਿੰਦਾਵਨ ਗਾਰਡਨ ਕਲੋਨੀ 'ਚ, ਜਿਹੜਾ ਪ੍ਰਸ਼ਾਦ ਮਤਲਬ ਲੱਗਾ ਹੈ, ਉਹਨੂੰ ਪੈਕਿੰਗ ਕਰਵਾ ਕੇ ਇਹ ਜਿਹੜਾ 10 ਤਰੀਕ ਨੂੰ ਕੀਰਤਨ ਹੋਣਾ ਹੈ, ਉਹਦੇ 'ਚ ਪਾਊਚ ਵੰਡੇ ਜਾਣਗੇ ਮਤਲਬ ਭਗਤਾਂ ਨੂੰ। ਉਹਦੇ ਨਾਲ ਇੱਕ ਲੱਕੀ ਕੂਪਨ ਮਿਲੇਗਾ, ਜਿਨ੍ਹਾਂ ਦੇ ਇਨਾਮ ਬਾਅਦ 'ਚ ਕੱਢੇ ਜਾਣਗੇ ਮਤਲਬ।
10 ਤਰੀਕ ਨੂੰ ਪ੍ਰੋਗਰਾਮ ਆਪਣਾ ਕਿੱਥੇ ਹੋ ਰਿਹਾ ਜੀ?
10 ਤਰੀਕ ਨੂੰ ਪ੍ਰੋਗਰਾਮ ਹੈ ਗੁਰੂ ਨਾਨਕ ਭਵਨ ਆਡੀਟੋਰੀਅਮ, ਨਜ਼ਦੀਕ ਬੱਸ ਸਟੈਂਡ ਦੇ ਅੰਦਰ ਹੋ ਰਿਹਾ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਤੇ ਇਹ ਹੈ ਵੀ ਵੱਧ ਤੋਂ ਵੱਧ ਲੋਕ ਆਉਣ, ਮਤਲਬ ਆਪਣੇ ਸ਼ਾਮ ਬਾਬਾ ਜੀ ਦੇ ਨਾਲ ਜੁੜਨ ਔਰ ਮਤਲਬ ਇੱਕ ਧਾਰਮਿਕ ਭਾਵਨਾਵਾਂ ਮਤਲਬ ਪੈਦਾ ਹੋਣ ਔਰ ਆਪਣੇ ਜੀਵਨ ਸਫਲ ਕਰਨ। ਮੇਨ ਮਕਸਦ ਸਾਡਾ ਇਹੀ ਹੈ। ਜਿਹੜੇ ਹੈ ਇਹ ਮਤਲਬ ਕਲਯੁੱਗ ਦੇ ਦੇਵ ਹੈ ਔਰ ਇਹਨਾਂ ਦਾ ਮੇਨ ਮੰਦਰ ਖਾਟੂ ਸ਼ਾਮ ਜੀ 'ਚ, ਜਿਹੜਾ ਕਿ ਰਿੰਗਸ ਦੇ 14 ਕਿਲੋਮੀਟਰ ਅੰਦਰ ਹੈ, ਉਹ ਮੇਨ ਸਥਾਨ ਉੱਥੇ ਹੈ। ਤੇ 23 ਸਾਲ ਤੋਂ ਉੱਪਰ ਕਰਵਾ ਰਹੇ ਹਾਂ। ਪਹਿਲੇ 10-12 ਸਾਲ ਧਰਮ ਸਿੰਘ ਮਾਰਕੀਟ 'ਚ ਹੁੰਦਾ ਰਿਹਾ ਤੇ ਹੁਣ ਜਿਹੜਾ 23ਵਾਂ ਜਾਗਰਣ ਹੈ, ਇਹ ਬਾਕੀ ਇੱਥੇ ਗੁਰੂ ਨਾਨਕ ਭਵਨ ਆਡੀਟੋਰੀਅਮ ਬੱਸ ਸਟੈਂਡ ਦੇ ਕੋਲ ਉਹਦੇ ਬਿਲਡਿੰਗ 'ਚ ਹੁੰਦਾ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ?
ਇਹ ਦੇਖੋ ਜੀ, 3 ਵਜੇ ਦਾ ਟਾਈਮ ਹੈ ਸਟਾਰਟ ਹੋਣ ਦਾ ਔਰ 10, 10:30, 11 ਵਜੇ ਮਤਲਬ ਅੰਦਾਜ਼ਾ ਸਮਾਪਤੀ ਦਾ ਰਹਿੰਦਾ। ਔਰ ਇਹਦੇ ਵਿੱਚ ਜਿਹੜਾ ਹੈ ਮਤਲਬ ਬੈਠਣ ਦੀ ਸਾਰੀ ਚੇਅਰ ਹੈ, ਆਡੀਟੋਰੀਅਮ ਹੈ, ਕੁਰਸੀਆਂ ਵਗੈਰਾ ਗੱਦੇ ਵਾਲੀਆਂ ਸਭ ਲੱਗਾ ਹੋਇਆ, ਸਾਰੇ ਸਾਧਨ ਹੈ, ਏਸੀ ਦਾ ਵੀ ਸਾਧਨ ਹੈ ਅੰਦਰ। ਔਰ ਬਾਹਰ ਜਿਹੜਾ ਹੈ ਆਪਣਾ ਮਤਲਬ ਸਟਾਲ ਲੱਗੇ ਹੋਏ ਹੋਣਗੇ, ਜਿਹੜਾ ਕਿ ਮਤਲਬ ਜਲਪਾਨ ਦੇ ਹੈ, ਖਾਣੇ ਦੇ ਹੈ, ਹਰ ਤਰ੍ਹਾਂ ਦਾ ਮਤਲਬ ਸਾਧਨ ਹੋਏਗਾ। ਔਰ ਵੈਲੇ ਪਾਰਕਿੰਗ ਹੋਏਗੀ, ਕਿਸੇ ਵੀ ਭਗਤ ਨੂੰ ਜਿਹੜਾ ਨਾ ਦਿੱਕਤ ਨਹੀਂ ਹੋਏਗੀ ਕਿ ਉਹ ਦਰਸ਼ਨ ਕਰਨ ਆਉਂਦਾ ਹੈ ਤਾਂ ਉਹਨੂੰ ਆਪਣੀ ਗੱਡੀ ਦਾ ਇੱਧਰ ਉੱਧਰ ਖੜ੍ਹੀ ਕਰਨ ਦੀ ਜ਼ਰੂਰਤ ਨਹੀਂ, ਵੈਲੇ ਵਾਲੇ ਉਹਦੀ ਗੱਡੀ ਆਪ ਹੀ ਪਾਰਕਿੰਗ ਕਰਨਗੇ। ਭਜਨ ਸੰਧਿਆ। ਇਹ ਕਾਰਡ
ਹਾਂਜੀ, ਅੱਜ ਪ੍ਰੋਗਰਾਮ ਹੋਇਆ ਵਰਿੰਦਾਵਨ ਗਾਰਡਨ 'ਚ ਖਾਟੂ ਸ਼ਾਮ ਮੰਦਰ ਜੀ 'ਚ, ਕੀ ਕਹਿਣਾ ਚਾਹੋਗੇ?
ਮੈਂ ਗੋਬਿੰਦ ਬੰਸਲ, ਐਗਜ਼ੈਕਟਿਵ ਮੈਂਬਰ, ਸ਼੍ਰੀ ਸ਼ਾਮ ਮਿੱਤਰ ਮੰਡਲ ਅੰਮ੍ਰਿਤਸਰ। ਸਾਡੀ ਇਹ ਸੰਸਥਾ ਪਿਛਲੇ 23 ਸਾਲ ਤੋਂ ਖਾਟੂ ਸ਼ਾਮ ਜੀ ਦਾ ਸੰਕੀਰਤਨ ਕਰਾਉਂਦੀ ਆ ਰਹੀ ਹੈ। ਇਹ ਹੁਣ ਸੰਕੀਰਤਨ ਜਿਹੜਾ 23ਵਾਂ ਸੰਕੀਰਤਨ ਹੈ, ਇਹ ਗੁਰੂ ਨਾਨਕ ਆਡੀਟੋਰੀਅਮ 10 ਤਰੀਕ ਇਤਵਾਰ ਦੇ ਦਿਨ ਸ਼ਾਮ ਨੂੰ 7 ਵਜੇ ਤੋਂ, 3 ਵਜੇ ਤੋਂ ਲੈ ਕੇ ਰਾਤੀ 10-11 ਵਜੇ ਤੱਕ ਚੱਲੇਗਾ। ਅੱਜ ਸਵਾ ਮਣੀ ਦਾ ਪ੍ਰਸ਼ਾਦ ਜਿਹੜਾ, ਬਾਬਾ ਜੀ ਦਾ ਸਵਾ ਮਣੀ ਦਾ ਪ੍ਰਸ਼ਾਦ ਜਿਹੜਾ ਕੀਤਾ ਗਿਆ, ਜਿਹੜਾ ਕਿ ਪ੍ਰਸ਼ਾਦ ਭਗਤਾਂ ਨੂੰ ਜਿਹੜਾ ਹੈ ਜਾਗਰਣ ਵਾਲੇ ਦਿਨ ਜਿਹੜਾ ਡਿਸਟਰੀਬਿਊਟ ਕੀਤਾ ਜਾਏਗਾ। ਔਰ ਐਤਵਾਰ ਨੂੰ 10 ਤਰੀਕ ਨੂੰ ਜਿਹੜਾ ਬਾਬਾ ਜੀ ਦਾ ਕੀਰਤਨ ਹੋ ਰਿਹਾ ਹੈ, ਉਹਦੇ ਵਿੱਚ ਅਲੱਗ-ਅਲੱਗ ਭਜਨ ਗਾਇਕ ਜਿਹੜੇ ਆ ਰਹੇ ਨੇ, ਉਹ ਦਿੱਲੀ ਤੋਂ, ਕੈਲਕਟਾ ਤੋਂ, ਇਸ ਤਰ੍ਹਾਂ ਕਰਕੇ ਭਜਨ ਗਾਇਕ ਆ ਰਹੇ ਨੇ ਔਰ ਬੜੇ ਵਿਸ਼ਾਲ ਢੰਗ ਨਾਲ ਜਿਹੜਾ ਨਾ ਜਾਗਰਣ ਕਰਵਾਇਆ ਜਾਂਦਾ ਹੈ। ਔਰ ਉਹਦੇ ਬਾਅਦ ਜਿਹੜਾ ਨਾ ਜਿੰਨੇ ਵੀ ਭਗਤ ਆਉਂਦੇ ਨੇ, ਉੱਥੇ ਉਹਨਾਂ ਵਾਸਤੇ ਜਲਪਾਨ ਦੀ ਸੁਵਿਧਾ ਜਿਹੜੀ ਹੈ ਨਾਲ ਰਹਿੰਦੀ ਹੈ।